ਮੈਂ Dainik Savera ਤੁਹਾਡੇ ਨਾਲ ਮਹਿਮੂਦ। ਅੱਜ ਗੱਲ ਕਰਾਂਗੇ Barnala ਦੀ ਰਾਹੀ ਬਸਤੀ ਵਿੱਚ, ਜਿੱਥੇ ਮੀਂਹ ਨੇ ਲੋਕਾਂ ਨੂੰ ਰਾਹਤ ਦਿੱਤੀ ਹੈ ਠੰਡਕ ਦੀ, ਉੱਥੇ ਕਾਫੀ ਨੁਕਸਾਨੇ ਵੀ ਗਏ ਨੇ। ਗਰੀਬ ਆਦਮੀਆਂ ਦੀ ਛੱਤਾਂ ਡਿੱਗ ਗਈਆਂ, ਜੋ ਕਿ ਗੱਲ ਕਰਾਂਗੇ ਰਾਹੀ ਬਸਤੀ ਵਿੱਚ ਬੀਤੀ ਰਾਤ ਛੱਤ ਡਿੱਗਣ ਕਾਰਨ ਕਾਫੀ ਨੁਕਸਾਨ ਹੋਇਆ। ਗੱਲ ਕਰਾਂਗੇ ਮਾਲਕ ਨਾਲ। ਜੀ, ਕੀ ਨਾਮ ਹੈ ਸਰ ਤੁਹਾਡਾ?
ਬੂਟਾ ਸਿੰਘ ਜੀ।
ਸਰ, ਇਹ ਕਦੋਂ ਹੋਇਆ ਤੇ ਕਿਵੇਂ ਤੁਹਾਨੂੰ ਪਤਾ ਲੱਗਿਆ ਇਹ ਹਾਦਸੇ ਦਾ?
ਹਾਦਸਾ ਜੀ ਕਹਿੰਦੇ ਇੱਥੇ ਵੀ ਸਾਰੇ ਬੈਠੇ ਸੀਗੇ ਜੀ।
ਜੀ।
ਬੈਠੇ ਬਸ ਕਿਤੇ ਇੱਥੇ ਅੰਦਰ ਚਲੇ ਗਏ, ਜਿਵੇਂ ਆ ਕਾਫੀ ਆ ਗਿਆ ਤੇ ਉਦੋਂ ਬਾਅਦ ਚ ਬੀਬੀ ਭਾਂਡੇ ਧੋ ਕੇ ਹਟੀ ਆ, ਇਹ ਅੰਦਰ ਜਾਂਦੇ ਆ, ਉਦੋਂ ਬਾਅਦ ਸੱਤ ਇੱਕ ਲੱਖ ਦੀ ਡਿੱਗ ਪਈ।
ਕਿੰਨਾ ਕੁ ਨੁਕਸਾਨ ਹੋਇਆ ਸਰ ਤੁਹਾਡਾ? ਕੀ ਕੀ ਨੁਕਸਾਨ ਹੋਇਆ ਤੁਹਾਡਾ?
ਨੁਕਸਾਨ ਤਾਂ ਕਾਫੀ ਹੋ ਗਿਆ ਜੀ। ਜਦੋਂ ਆਪਣਾ ਜੋ ਭਾਂਡੇ ਭੁੰਡੇ ਸਾਰਾ ਕੁਛ ਇੱਥੇ ਹੀ ਪਿਆ ਸੀ, ਮੰਜੇ, ਆਹ ਕੱਪੜੇ ਧੋਣ ਵਾਲੀ ਮਸ਼ੀਨ, ਫਰਿੱਜ ਫਰੁੱਜ ਇੱਥੇ ਹੀ ਪਿਆ ਸੀਗਾ ਸਾਰਾ ਨੁਕਸਾਨ।
ਕੀ ਕੀ ਟੁੱਟੇ?
ਪਾਣੀ ਵਾਲੀ।
ਕੀ ਕੀ ਕੰਮ ਕਰਦੇ ਹੋ ਭਾਈ ਸਾਹਿਬ?
ਦਿਹਾੜੀ ਕਰਦੇ ਜੀ।
ਕਿੰਨੇ ਬੱਚੇ ਨੇ ਜੀ ਤੁਹਾਡੇ? ਘਰ ਦੇ ਕਿੰਨੇ ਜੀ ਹੋ ਤੁਸੀਂ?
ਮੇਰੇ ਤਾਂ ਘਰ ਦੇ ਸੀਗੇ ਛੇ ਜੀ।
ਘਰ
ਤਿੰਨ ਗੁੱਡੀਆਂ ਨੇ, ਇੱਕ ਕਾਕਾ।
ਤੇ ਇਹਨਾਂ ਨੇ ਜਾਣਕਾਰੀ ਦਿੱਤੀ 5-6 ਜੀ ਆ, ਤੇ ਗੱਲ ਕਰਾਂਗੇ ਮਾਤਾ ਨਾਲ।
ਛੇ ਸੱਤ ਜੀ।
ਕੀ ਨਾਮ ਆ ਮਾਤਾ ਜੀ ਤੁਹਾਡਾ?
ਮੁਖਤਿਆਰ ਕੌਰ ਜੀ।
ਮਾਤਾ ਜੀ, ਜਿਵੇਂ ਛੱਤ ਡਿੱਗੀ ਹੈ ਬੀਤੀ ਰਾਤ, ਵੀ ਬਹੁਤ ਨੁਕਸਾਨ ਹੈਗਾ, ਤੁਸੀਂ ਕੀ ਕਹਿਣਾ ਚਾਹੋਗੇ?
ਅਸੀਂ ਤਾਂ ਜੀ ਇਹੀ ਕਹਿਣਾ ਚਾਹੁੰਦੇ ਹਾਂ ਵੀ ਸਾਨੂੰ ਬੈਠਣ ਜੋਗੀ ਸਾਨੂੰ ਜਾਣੀ ਛੇਤੀ ਤੋਂ ਛੇਤੀ ਜਗ੍ਹਾ ਬਣ ਜੇ, ਵੀ ਬਹੁਤ ਔਖੇ ਹਾਂ ਅਸੀਂ ਰੋਟੀ ਪਾਣੀ ਤੋਂ ਵੀ ਬਣਾਉਣ ਤੋਂ।
ਬੇਟਾ ਕੀ ਕੰਮ ਕਰਦਾ ਜੀ?
ਬੇਟਾ ਵੀ ਦਿਹਾੜੀ ਜੋਤਾ ਹੀ, ਇਹ ਇੱਕੋ ਹੀ ਬੇਟਾ।
ਵੀ ਲੱਗਦਾ ਵੀ ਆਪਣੇ ਪਾਈ ਪਾਈ ਇਕੱਠੀ ਕਰਕੇ ਛੱਤ ਬਣਾਈ ਹੈ, ਢਿੱਡ ਤੇ ਪੱਟੀਆਂ ਯਾਨੀ ਕਿ ਭੁੱਖੇ ਰਹਿ ਰਹਿ ਕੇ, ਵੀ ਸਰਕਾਰ ਤੋਂ ਕੀ ਤੁਸੀਂ ਮੰਗ ਕਰਦੇ ਹੋ?
ਹਾਂ। ਹਾਂ। ਅਸੀਂ ਜੀ ਇਹੀ ਮੰਗ ਕਰਦੇ ਹਾਂ ਵੀ ਸਾਡੀ ਬੈਠਣ ਜੋਗੀ ਜਗ੍ਹਾ ਬਣ ਜੇ।
ਅੱਛਾ, ਕੀ ਕੀ ਨੁਕਸਾਨ ਹੋਇਆ ਮਾਤਾ ਜੀ, ਕੀ ਕੀ?
ਜੀ ਨੁਕਸਾਨ ਤਾਂ ਸਾਡਾ ਬਹੁਤ ਹੋ ਗਿਆ, ਮੰਜੇ ਵੀ ਫੁੱਟ ਗਏ, ਕੱਪੜੇ ਧੋਣ ਵਾਲੀ ਮਸ਼ੀਨ ਵੀ ਟੁੱਟ ਗਈ, ਭਾਵੇਂ ਮਾੜੀ ਮੋਟੀ ਗਰੀਬਾਂ ਵਾਲੀ ਟੈਂਕੀ ਸੀ ਉਹ ਵੀ ਟੁੱਟ ਗਈ, ਜਿਹੜੀ ਪੌੜੀ ਪੂੜੀ ਸੀ ਉਹ ਵੀ ਟੁੱਟ ਗਈ, ਗੁਸਲਖਾਨੇ ਵੀ ਟੁੱਟ ਗਏ।
ਤੁਹਾਨੂੰ ਤਸਵੀਰਾਂ ਸਿੱਧੀਆਂ ਦਿਖਾਈਆਂ ਜਾ ਰਹੀਆਂ, ਜੋ ਕਿ ਨੁਕਸਾਨ ਹੋਇਆ ਤਕਰੀਬਨ 1.5-2 ਲੱਖ ਰੁਪਏ ਦਾ ਨੁਕਸਾਨ ਆ, ਦਿਖਾ ਰਹੇ ਨੇ, ਸਿੱਧੀਆਂ ਤਸਵੀਰਾਂ ਨੇ। ਕਾਫੀ ਨੁਕਸਾਨ ਗਿਆ ਤੇ ਕਾਫੀ ਵਿਚਾਰੇ ਆਪ ਹੀ ਲੱਗੇ ਨੇ, ਨਾ ਕਿ ਇਹ ਦਿਹਾੜੀ ਮਜ਼ਦੂਰੀ ਨੂੰ ਯਾਨੀ ਕਿ ਇਕੱਠਾ ਕਿਸੇ ਨੂੰ ਲਿਆ ਕੇ ਇਹਨੂੰ ਠੀਕ ਕਰਾ ਸਕਦੇ ਨੇ, ਖੁਦ ਹੀ ਲੱਗੇ ਪਏ ਨੇ ਇਹਨੂੰ ਠੀਕ ਕਰਨ ਵਾਸਤੇ। ਸਮਾਨ ਨੂੰ ਮਲਬੇ ਨੂੰ ਚੱਕਿਆ ਜਾ ਰਿਹਾ। ਮੈਂ Dainik Savera ਤੁਹਾਡੇ ਨਾਲ ਮਹਿਮੂਦ, Barnala. ਮੈਂ Dainik Savera ਤੁਹਾਡੇ ਨਾਲ ਮਹਿਮੂਦ। ਅੱਜ ਗੱਲ ਕਰਾਂਗੇ Barnala ਦੀ ਰਾਹੀ ਬਸਤੀ ਵਿੱਚ, ਜਿੱਥੇ ਮੀਂਹ ਨੇ ਲੋਕਾਂ ਨੂੰ ਰਾਹਤ ਦਿੱਤੀ ਹੈ ਠੰਡਕ ਦੀ, ਉੱਥੇ ਕਾਫੀ ਨੁਕਸਾਨੇ ਵੀ ਗਏ ਨੇ। ਗਰੀਬ ਆਦਮੀਆਂ ਦੀ ਛੱਤਾਂ ਡਿੱਗ ਗਈਆਂ, ਜੋ ਕਿ ਗੱਲ ਕਰਾਂਗੇ ਰਾਹੀ ਬਸਤੀ ਵਿੱਚ ਬੀਤੀ ਰਾਤ ਛੱਤ ਡਿੱਗਣ ਕਾਰਨ ਕਾਫੀ ਨੁਕਸਾਨ ਹੋਇਆ। ਗੱਲ ਕਰਾਂਗੇ ਮਾਲਕ ਨਾਲ। ਜੀ, ਕੀ ਨਾਮ ਹੈ ਸਰ ਤੁਹਾਡਾ?
ਬੂਟਾ ਸਿੰਘ ਜੀ।
ਸਰ, ਇਹ ਕਦੋਂ ਹੋਇਆ ਤੇ ਕਿਵੇਂ ਤੁਹਾਨੂੰ ਪਤਾ ਲੱਗਿਆ ਇਹ ਹਾਦਸੇ ਦਾ?
ਹਾਦਸਾ ਜੀ ਕਹਿੰਦੇ ਇੱਥੇ ਵੀ ਸਾਰੇ ਬੈਠੇ ਸੀਗੇ ਜੀ।
ਜੀ।
ਬੈਠੇ ਬਸ ਕਿਤੇ ਇੱਥੇ ਅੰਦਰ ਚਲੇ ਗਏ, ਜਿਵੇਂ ਆ ਕਾਫੀ ਆ ਗਿਆ ਤੇ ਉਦੋਂ ਬਾਅਦ ਚ ਬੀਬੀ ਭਾਂਡੇ ਧੋ ਕੇ ਹਟੀ ਆ, ਇਹ ਅੰਦਰ ਜਾਂਦੇ ਆ, ਉਦੋਂ ਬਾਅਦ ਸੱਤ ਇੱਕ ਲੱਖ ਦੀ ਡਿੱਗ ਪਈ।
ਕਿੰਨਾ ਕੁ ਨੁਕਸਾਨ ਹੋਇਆ ਸਰ ਤੁਹਾਡਾ? ਕੀ ਕੀ ਨੁਕਸਾਨ ਹੋਇਆ ਤੁਹਾਡਾ?
ਨੁਕਸਾਨ ਤਾਂ ਕਾਫੀ ਹੋ ਗਿਆ ਜੀ।
ਜਦੋਂ ਆਪਣਾ ਜੋ ਭਾਂਡੇ ਭੁੰਡੇ ਸਾਰਾ ਕੁਛ ਇੱਥੇ ਹੀ ਪਿਆ ਸੀ, ਮੰਜੇ, ਕੱਪੜੇ ਧੋਣ ਵਾਲੀ ਮਸ਼ੀਨ, ਫਰਿੱਜ ਫਰੁੱਜ ਇੱਥੇ ਹੀ ਪਿਆ ਸੀਗਾ ਸਾਰਾ ਨੁਕਸਾਨ।
ਕੀ ਕੀ ਟੁੱਟੇ?
ਪਾਣੀ ਵਾਲੀ।
ਕੀ ਕੀ ਕੰਮ ਕਰਦੇ ਹੋ ਭਾਈ ਸਾਹਿਬ?
ਦਿਹਾੜੀ ਕਰਦੇ ਹਾਂ।
ਸਾਰਾ ਕੁਝ।
ਕਿੰਨੇ ਬੱਚੇ ਨੇ ਜੀ ਤੁਹਾਡੇ? ਘਰ ਦੇ ਕਿੰਨੇ ਜੀ ਹੋ ਤੁਸੀਂ?
ਮੇਰੇ ਤਾਂ ਘਰ ਦੇ ਸੀ ਜੀ।
ਤਿੰਨ ਗੁੱਡੀਆਂ ਨੇ, ਇੱਕ ਕਾਕਾ।
ਤੇ ਇਹਨਾਂ ਨੇ ਜਾਣਕਾਰੀ ਦਿੱਤੀ 5-6 ਜੀ ਆ ਤੇ ਗੱਲ ਕਰਾਂਗੇ ਮਾਤਾ ਨਾਲ। ਕੀ ਨਾਮ ਆ ਮਾਤਾ ਜੀ ਤੁਹਾਡਾ?
ਮੁਖਤਿਆਰ ਕੌਰ ਜੀ।
ਮਾਤਾ ਜੀ, ਜਿਵੇਂ ਛੱਤ ਡਿੱਗੀ ਹੈ ਬੀਤੀ ਰਾਤ, ਵੀ ਬਹੁਤ ਨੁਕਸਾਨ ਹੈਗਾ, ਤੁਸੀਂ ਕੀ ਕਹਿਣਾ ਚਾਹੋਗੇ?
ਅਸੀਂ ਤਾਂ ਜੀ ਇਹੀ ਕਹਿਣਾ ਚਾਹੁੰਦੇ ਹਾਂ ਵੀ ਸਾਨੂੰ ਬੈਠਣ ਜੋਗੀ, ਸਾਨੂੰ ਜਾਣੀ ਛੇਤੀ ਤੋਂ ਛੇਤੀ ਜਗ੍ਹਾ ਬਣ ਜੇ, ਵੀ ਬਹੁਤ ਔਖੇ ਹਾਂ ਅਸੀਂ ਰੋਟੀ ਪਾਣੀ ਤੋਂ ਵੀ ਬਣਾਉਣ ਤੋਂ।
ਬੇਟਾ ਕੀ ਕੰਮ ਕਰਦਾ ਜੀ?
ਬੇਟਾ ਵੀ ਦਿਹਾੜੀ ਜੋਤਾ ਹੀ, ਇਹ ਇੱਕੋ ਹੀ ਬੇਟਾ।
ਵੀ ਲੱਗਦਾ ਵੀ ਆਪਣੇ ਪਾਈ ਪਾਈ ਇਕੱਠੀ ਕਰਕੇ ਛੱਤ ਬਣਾਈ ਹੈ, ਢਿੱਡ ਤੇ ਪੱਟੀਆਂ ਯਾਨੀ ਕਿ ਭੁੱਖੇ ਰਹਿ ਰਹਿ ਕੇ, ਵੀ ਸਰਕਾਰ ਤੋਂ ਕੀ ਤੁਸੀਂ ਮੰਗ ਕਰਦੇ ਹੋ?
ਹਾਂ ਹਾਂ। ਅਸੀਂ ਜੀ ਇਹੀ ਮੰਗ ਕਰਦੇ ਹਾਂ ਵੀ ਸਾਡੀ ਬੈਠਣ ਜੋਗੀ ਜਗ੍ਹਾ ਬਣ ਜੇ।
ਅੱਛਾ, ਕੀ ਕੀ ਨੁਕਸਾਨ ਹੋਇਆ ਮਾਤਾ ਜੀ, ਕੀ ਕੀ?
ਜੀ ਨੁਕਸਾਨ ਤਾਂ ਸਾਡਾ ਬਹੁਤ ਹੋ ਗਿਆ, ਮੰਜੇ ਵੀ ਫੁੱਟ ਗਏ, ਕੱਪੜੇ ਧੋਣ ਵਾਲੀ ਮਸ਼ੀਨ ਵੀ ਟੁੱਟ ਗਈ, ਭਾਵੇਂ ਮਾੜੀ ਮੋਟੀ ਗਰੀਬਾਂ ਵਾਲੀ ਟੈਂਕੀ ਸੀ ਉਹ ਵੀ ਟੁੱਟ ਗਈ, ਜਿਹੜੀ ਪੌੜੀ ਪੂੜੀ ਸੀ ਉਹ ਵੀ ਟੁੱਟ ਗਈ, ਗੁਸਲਖਾਨੇ ਵੀ ਟੁੱਟ ਗਏ।
ਤੁਹਾਨੂੰ ਤਸਵੀਰਾਂ ਸਿੱਧੀਆਂ ਦਿਖਾਈਆਂ ਜਾ ਰਹੀਆਂ, ਜੋ ਕਿ ਨੁਕਸਾਨ ਹੋਇਆ ਤਕਰੀਬਨ 1.5-2 ਲੱਖ ਰੁਪਏ ਦਾ ਨੁਕਸਾਨ ਆ, ਦਿਖਾ ਰਹੇ ਨੇ, ਸਿੱਧੀਆਂ ਤਸਵੀਰਾਂ ਨੇ। ਕਾਫੀ ਨੁਕਸਾਨਿਆ ਗਿਆ ਤੇ ਕਾਫੀ ਵਿਚਾਰੇ ਆਪ ਹੀ ਲੱਗੇ ਨੇ, ਨਾ ਕਿ ਇਹ ਦਿਹਾੜੀ ਮਜ਼ਦੂਰੀ ਨੂੰ ਯਾਨੀ ਕਿ ਇਕੱਠਾ ਕਿਸੇ ਨੂੰ ਲਿਆ ਕੇ ਇਹਨੂੰ ਠੀਕ ਕਰਾ ਸਕਦੇ ਨੇ, ਖੁਦ ਹੀ ਲੱਗੇ ਪਏ ਨੇ ਇਹਨੂੰ ਠੀਕ ਕਰਨ ਵਾਸਤੇ। ਸਮਾਨ ਨੂੰ ਮਲਬੇ ਨੂੰ ਚੱਕਿਆ ਜਾ ਰਿਹਾ। ਮੈਂ Dainik Savera ਤੁਹਾਡੇ ਨਾਲ ਮਹਿਮੂਦ Barnala. ਮੈਂ Dainik Savera ਤੁਹਾਡੇ ਨਾਲ ਮਹਿਮੂਦ। ਅੱਜ ਗੱਲ ਕਰਾਂਗੇ Barnala ਦੀ ਰਾਹੀ ਬਸਤੀ ਵਿੱਚ, ਜਿੱਥੇ ਮੀਂਹ ਨੇ ਲੋਕਾਂ ਨੂੰ ਰਾਹਤ ਦਿੱਤੀ ਹੈ ਠੰਡਕ ਦੀ, ਉੱਥੇ ਕਾਫੀ ਨੁਕਸਾਨੇ ਵੀ ਗਏ ਨੇ, ਗਰੀਬ ਆਦਮੀਆਂ ਦੀ ਛੱਤਾਂ ਡਿੱਗ ਗਈਆਂ। ਜੋ ਕਿ ਗੱਲ ਕਰਾਂਗੇ ਰਾਹੀ ਬਸਤੀ ਵਿੱਚ ਬੀਤੀ ਰਾਤ ਛੱਤ ਡਿੱਗਣ ਕਾਰਨ ਕਾਫੀ ਨੁਕਸਾਨ ਹੋਇਆ। ਗੱਲ ਕਰਾਂਗੇ ਮਾਲਕ ਨਾਲ। ਜੀ, ਕੀ ਨਾਮ ਹੈ ਸਰ ਤੁਹਾਡਾ?
ਬੂਟਾ ਸਿੰਘ ਜੀ।
ਸਰ, ਇਹ ਕਦੋਂ ਹੋਇਆ ਤੇ ਕਿੰਨਾ ਕਿਵੇਂ ਤੁਹਾਨੂੰ ਪਤਾ ਲੱਗਿਆ ਇਹ ਹਾਦਸੇ ਦਾ?
ਹਾਦਸਾ ਜੀ ਕਹਿੰਦੇ ਇੱਥੇ ਵੀ ਸਾਰੇ ਬੈਠੇ ਸੀਗੇ ਜੀ।
ਜੀ।
ਬੈਠੇ ਬਸ ਕਿਤੇ ਇੱਥੇ ਅੰਦਰ ਚਲੇ ਗਏ, ਜਿਵੇਂ ਮੀਂਹ ਕਾਫੀ ਆ ਗਿਆ ਤੇ ਉਦੋਂ ਬਾਅਦ ਚ ਬੀਬੀ ਭਾਂਡੇ ਧੋ ਕੇ ਹਟੀ ਆ, ਇਹ ਅੰਦਰ ਜਾਂਦੇ ਆ, ਉਦੋਂ ਬਾਅਦ ਸੱਤ ਇੱਕ ਲੱਖ ਦੀ ਡਿੱਗ ਪਈ।
ਕਿੰਨਾ ਕੁ ਨੁਕਸਾਨ ਹੋਇਆ ਸਰ ਤੁਹਾਡਾ? ਕੀ ਕੀ ਨੁਕਸਾਨ ਹੋਇਆ ਤੁਹਾਡਾ?
ਨੁਕਸਾਨ ਤਾਂ ਕਾਫੀ ਹੋ ਗਿਆ ਜੀ। ਜਦੋਂ ਆਪਣਾ ਜੋ ਭਾਂਡੇ ਭੁੰਡੇ ਸਾਰਾ ਕੁਛ ਇੱਥੇ ਹੀ ਪਿਆ ਸੀ, ਮੰਜੇ, ਕੱਪੜੇ ਧੋਣ ਵਾਲੀ ਮਸ਼ੀਨ, ਫਰਿੱਜ ਫਰੁੱਜ ਇੱਥੇ ਹੀ ਪਿਆ ਸੀਗਾ ਸਾਰਾ ਨੁਕਸਾਨ।
ਕੀ ਕੀ ਟੁੱਟੇ?
ਪਾਣੀ ਵਾਲੀ।
ਕੀ ਕੀ ਕੰਮ ਕਰਦੇ ਹੋ ਭਾਈ ਸਾਹਿਬ?
ਦਿਹਾੜੀ ਕਰਦੇ ਹਾਂ।
ਸਾਰਾ ਕੁਝ।
ਕਿੰਨੇ ਬੱਚੇ ਨੇ ਜੀ ਤੁਹਾਡੇ? ਘਰ ਦੇ ਕਿੰਨੇ ਜੀ ਹੋ ਤੁਸੀਂ?
ਮੇਰੇ ਤਾਂ ਘਰ ਦੇ ਸੀ ਜੀ।
ਤਿੰਨ ਗੁੱਡੀਆਂ ਨੇ, ਇੱਕ ਕਾਕਾ।
ਤੇ ਇਹਨਾਂ ਨੇ ਜਾਣਕਾਰੀ ਦਿੱਤੀ 5-6 ਜੀ ਆ ਤੇ ਗੱਲ ਕਰਾਂਗੇ ਮਾਤਾ ਨਾਲ। ਕੀ ਨਾਮ ਆ ਮਾਤਾ ਜੀ ਤੁਹਾਡਾ?
ਮੁਖਤਿਆਰ ਕੌਰ ਜੀ।
ਮਾਤਾ ਜੀ, ਜਿਵੇਂ ਛੱਤ ਡਿੱਗੀ ਹੈ ਬੀਤੀ ਰਾਤ, ਵੀ ਬਹੁਤ ਨੁਕਸਾਨ ਹੈਗਾ, ਤੁਸੀਂ ਕੀ ਕਹਿਣਾ ਚਾਹੋਗੇ?
ਅਸੀਂ ਤਾਂ ਜੀ ਇਹੀ ਕਹਿਣਾ ਚਾਹੁੰਦੇ ਹਾਂ ਵੀ ਸਾਨੂੰ ਬੈਠਣ ਜੋਗੀ, ਸਾਨੂੰ ਜਾਣੀ ਛੇਤੀ ਤੋਂ ਛੇਤੀ ਜਗ੍ਹਾ ਬਣ ਜੇ, ਵੀ ਬਹੁਤ ਔਖੇ ਹਾਂ ਅਸੀਂ ਰੋਟੀ ਪਾਣੀ ਤੋਂ ਵੀ ਬਣਾਉਣ ਤੋਂ।
ਬੇਟਾ ਕੀ ਕੰਮ ਕਰਦਾ ਜੀ?
ਬੇਟਾ ਵੀ ਦਿਹਾੜੀ ਜੋਤਾ ਹੀ, ਇਹ ਇੱਕੋ ਹੀ ਬੇਟਾ।
ਵੀ ਲੱਗਦਾ ਵੀ ਆਪਣੇ ਪਾਈ ਪਾਈ ਇਕੱਠੀ ਕਰਕੇ ਛੱਤ ਬਣਾਈ ਹੈ, ਢਿੱਡ ਤੇ ਪੱਟੀਆਂ ਯਾਨੀ ਕਿ ਭੁੱਖੇ ਰਹਿ ਰਹਿ ਕੇ, ਵੀ ਸਰਕਾਰ ਤੋਂ ਕੀ ਤੁਸੀਂ ਮੰਗ ਕਰਦੇ ਹੋ?
ਹਾਂ ਹਾਂ। ਅਸੀਂ ਜੀ ਇਹੀ ਮੰਗ ਕਰਦੇ ਹਾਂ ਵੀ ਸਾਡੀ ਬੈਠਣ ਜੋਗੀ ਜਗ੍ਹਾ ਬਣ ਜੇ।
ਅੱਛਾ, ਕੀ ਕੀ ਨੁਕਸਾਨ ਹੋਇਆ ਮਾਤਾ ਜੀ, ਕੀ ਕੀ?
ਜੀ ਨੁਕਸਾਨ ਤਾਂ ਸਾਡਾ ਬਹੁਤ ਹੋ ਗਿਆ, ਮੰਜੇ ਵੀ ਫੁੱਟ ਗਏ, ਕੱਪੜੇ ਧੋਣ ਵਾਲੀ ਮਸ਼ੀਨ ਵੀ ਟੁੱਟ ਗਈ, ਭਾਵੇਂ ਮਾੜੀ ਮੋਟੀ ਗਰੀਬਾਂ ਵਾਲੀ ਟੈਂਕੀ ਸੀ ਉਹ ਵੀ ਟੁੱਟ ਗਈ, ਜਿਹੜੀ ਪੌੜੀ ਪੂੜੀ ਸੀ ਉਹ ਵੀ ਟੁੱਟ ਗਈ, ਗੁਸਲਖਾਨੇ ਵੀ ਟੁੱਟ ਗਏ।
ਤੁਹਾਨੂੰ ਤਸਵੀਰਾਂ ਸਿੱਧੀਆਂ ਦਿਖਾਈਆਂ ਜਾ ਰਹੀਆਂ, ਜੋ ਕਿ ਨੁਕਸਾਨ ਹੋਇਆ ਤਕਰੀਬਨ 1.5-2 ਲੱਖ ਰੁਪਏ ਦਾ ਨੁਕਸਾਨ ਆ, ਦਿਖਾ ਰਹੇ ਨੇ, ਸਿੱਧੀਆਂ ਤਸਵੀਰਾਂ ਨੇ। ਕਾਫੀ ਨੁਕਸਾਨਿਆ ਗਿਆ ਤੇ ਕਾਫੀ ਵਿਚਾਰੇ ਆਪ ਹੀ ਲੱਗੇ ਨੇ, ਨਾ ਕਿ ਇਹ ਦਿਹਾੜੀ ਮਜ਼ਦੂਰੀ ਨੂੰ ਯਾਨੀ ਕਿ ਇਕੱਠਾ ਕਿਸੇ ਨੂੰ ਲਿਆ ਕੇ ਇਹਨੂੰ ਠੀਕ ਕਰਾ ਸਕਦੇ ਨੇ, ਖੁਦ ਹੀ ਲੱਗੇ ਪਏ ਨੇ ਇਹਨੂੰ ਠੀਕ ਕਰਨ ਵਾਸਤੇ। ਸਮਾਨ ਨੂੰ ਮਲਬੇ ਨੂੰ ਚੱਕਿਆ ਜਾ ਰਿਹਾ। ਮੈਂ Dainik Savera ਤੋਂ ਤੁਹਾਡੇ ਨਾਲ ਮਹਿਮੂਦ, Barnala. ਮੈਂ Dainik Savera ਤੋਂ ਤੁਹਾਡੇ ਨਾਲ ਮਹਿਮੂਦ। ਅੱਜ ਗੱਲ ਕਰਾਂਗੇ Barnala ਦੀ ਰਾਹੀ ਬਸਤੀ ਵਿੱਚ, ਜਿੱਥੇ ਮੀਂਹ ਨੇ ਲੋਕਾਂ ਨੂੰ ਰਾਹਤ ਦਿੱਤੀ ਹੈ ਠੰਡਕ ਦੀ, ਉੱਥੇ ਕਾਫੀ ਨੁਕਸਾਨੇ ਵੀ ਗਏ ਨੇ। ਗਰੀਬ ਆਦਮੀਆਂ ਦੀ ਛੱਤਾਂ ਡਿੱਗ ਗਈਆਂ, ਜੋ ਕਿ ਗੱਲ ਕਰਾਂਗੇ ਰਾਹੀ ਬਸਤੀ ਵਿੱਚ ਬੀਤੀ ਰਾਤ ਛੱਤ ਡਿੱਗਣ ਕਾਰਨ ਕਾਫੀ ਨੁਕਸਾਨ ਹੋਇਆ। ਗੱਲ ਕਰਾਂਗੇ ਮਾਲਕ ਨਾਲ। ਜੀ, ਕੀ ਨਾਮ ਹੈ ਸਰ ਤੁਹਾਡਾ?
ਬੂਟਾ ਸਿੰਘ ਜੀ।
ਸਰ, ਇਹ ਕਦੋਂ ਹੋਇਆ ਤੇ ਕਿਵੇਂ ਤੁਹਾਨੂੰ ਪਤਾ ਲੱਗਿਆ ਇਹ ਹਾਦਸੇ ਦਾ?
ਹਾਦਸਾ ਜੀ ਕਹਿੰਦੇ ਇੱਥੇ ਵੀ ਸਾਰੇ ਬੈਠੇ ਸੀਗੇ ਜੀ।
ਜੀ।
ਬੈਠੇ ਬਸ ਕਿਤੇ ਇੱਥੇ ਅੰਦਰ ਚਲੇ ਗਏ, ਜਿਵੇਂ ਮੀਂਹ ਕਾਫੀ ਆ ਗਿਆ ਤੇ ਉਦੋਂ ਬਾਅਦ ਚ ਬੀਬੀ ਭਾਂਡੇ ਧੋ ਕੇ ਹਟੀ ਆ, ਇਹ ਅੰਦਰ ਜਾਂਦੇ ਆ, ਉਦੋਂ ਬਾਅਦ ਸੱਤ ਇੱਕ ਲੱਖ ਡਿੱਗ ਪਈ।
ਕਿੰਨਾ ਕੁ ਨੁਕਸਾਨ ਹੋਇਆ ਸਰ ਤੁਹਾਡਾ? ਕੀ ਕੀ ਨੁਕਸਾਨ ਹੋਇਆ ਤੁਹਾਡਾ?
ਨੁਕਸਾਨ ਤਾਂ ਕਾਫੀ ਹੋ ਗਿਆ ਜੀ। ਜਦੋਂ ਆਪਣਾ ਜੋ ਭਾਂਡੇ ਭੁੰਡੇ ਸਾਰਾ ਕੁਛ ਇੱਥੇ ਹੀ ਪਿਆ ਸੀ, ਮੰਜੇ, ਕੱਪੜੇ ਧੋਣ ਵਾਲੀ ਮਸ਼ੀਨ, ਫਰਿੱਜ ਫਰੁੱਜ ਇੱਥੇ ਹੀ ਪਿਆ ਸੀਗਾ ਸਾਰਾ ਨੁਕਸਾਨ।
ਕੀ ਕੀ ਟੁੱਟੇ?
ਪਾਣੀ ਵਾਲੀ ਦਿਹਾੜੀ ਕਰਦੇ ਜੀ।
ਕੀ ਕੀ ਕੰਮ ਕਰਦੇ ਹੋ ਭਾਈ ਸਾਹਿਬ?
ਸਾਰਾ ਕੁਝ।
ਕਿੰਨੇ ਬੱਚੇ ਨੇ ਜੀ ਤੁਹਾਡੇ? ਘਰ ਦੇ ਕਿੰਨੇ ਜੀ ਹੋ ਤੁਸੀਂ?
ਮੇਰੇ ਤਾਂ ਘਰ ਦੇ ਸੀਗੇ ਛੇ ਜੀ।
ਤਿੰਨ ਗੁੱਡੀਆਂ ਨੇ, ਇੱਕ ਕਾਕਾ।
ਤੇ ਇਹਨਾਂ ਨੇ ਜਾਣਕਾਰੀ ਦਿੱਤੀ ਪੰਜ ਛੇ ਜੀ ਆ, ਤੇ ਗੱਲ ਕਰਾਂਗੇ ਮਾਤਾ ਨਾਲ। ਕੀ ਨਾਮ ਆ ਮਾਤਾ ਜੀ ਤੁਹਾਡਾ?
ਮੁਖਤਿਆਰ ਕੌਰ ਜੀ।
ਮਾਤਾ ਜੀ, ਜਿਵੇਂ ਛੱਤ ਡਿੱਗੀ ਹੈ ਬੀਤੀ ਰਾਤ, ਵੀ ਬਹੁਤ ਨੁਕਸਾਨ ਹੈਗਾ, ਤੁਸੀਂ ਕੀ ਕਹਿਣਾ ਚਾਹੋਗੇ?
ਅਸੀਂ ਤਾਂ ਜੀ ਇਹੀ ਕਹਿਣਾ ਚਾਹੁੰਦੇ ਹਾਂ ਵੀ ਸਾਨੂੰ ਬੈਠਣ ਜੋਗੀ, ਸਾਨੂੰ ਜਾਣੀ ਛੇਤੀ ਤੋਂ ਛੇਤੀ ਜਗ੍ਹਾ ਬਣ ਜੇ, ਵੀ ਬਹੁਤ ਔਖੇ ਹਾਂ ਅਸੀਂ ਰੋਟੀ ਪਾਣੀ ਤੋਂ ਵੀ ਬਣਾਉਣ ਤੋਂ।
ਬੇਟਾ ਕੀ ਕੰਮ ਕਰਦਾ ਜੀ?
ਬੇਟਾ ਵੀ ਦਿਹਾੜੀ ਜੋਤਾ ਹੀ, ਇਹ ਇੱਕੋ ਹੀ ਬੇਟਾ।
ਵੀ ਲੱਗਦਾ ਵੀ ਆਪਣੇ ਪਾਈ ਪਾਈ ਇਕੱਠੀ ਕਰਕੇ ਛੱਤ ਬਣਾਈ ਹੈ, ਢਿੱਡ ਤੇ ਪੱਟੀਆਂ ਯਾਨੀ ਕਿ ਭੁੱਖੇ ਰਹਿ ਰਹਿ ਕੇ।
ਹਾਂ ਹਾਂ।
ਵੀ ਸਰਕਾਰ ਤੋਂ ਕੀ ਤੁਸੀਂ ਮੰਗ ਕਰਦੇ ਹੋ?
ਅਸੀਂ ਜੀ ਇਹੀ ਮੰਗ ਕਰਦੇ ਹਾਂ ਵੀ ਸਾਡੀ ਬੈਠਣ ਜੋਗੀ ਜਗ੍ਹਾ ਬਣ ਜੇ।
ਅੱਛਾ, ਕੀ ਕੀ ਨੁਕਸਾਨ ਹੋਇਆ ਮਾਤਾ ਜੀ, ਕੀ ਕੀ?
ਜੀ ਨੁਕਸਾਨ ਤਾਂ ਸਾਡਾ ਬਹੁਤ ਹੋ ਗਿਆ, ਮੰਜੇ ਵੀ ਫੁੱਟ ਗਏ, ਕੱਪੜੇ ਧੋਣ ਵਾਲੀ ਮਸ਼ੀਨ ਵੀ ਟੁੱਟ ਗਈ, ਭਾਵੇਂ ਮਾੜੀ ਮੋਟੀ ਗਰੀਬਾਂ ਵਾਲੀ ਟੈਂਕੀ ਸੀ ਉਹ ਵੀ ਟੁੱਟ ਗਈ, ਜਿਹੜੀ ਪੌੜੀ ਪੂੜੀ ਸੀ ਉਹ ਵੀ ਟੁੱਟ ਗਈ, ਗੁਸਲਖਾਨੇ ਵੀ ਟੁੱਟ ਗਏ।
ਤੁਹਾਨੂੰ ਤਸਵੀਰਾਂ ਸਿੱਧੀਆਂ ਦਿਖਾਈਆਂ ਜਾ ਰਹੀਆਂ, ਜੋ ਕਿ ਨੁਕਸਾਨ ਹੋਇਆ ਤਕਰੀਬਨ 1.5-2 ਲੱਖ ਰੁਪਏ ਦਾ ਨੁਕਸਾਨ ਆ, ਦਿਖਾ ਰਹੇ ਨੇ, ਸਿੱਧੀਆਂ ਤਸਵੀਰਾਂ ਨੇ। ਕਾਫੀ ਨੁਕਸਾਨਿਆ ਗਿਆ ਤੇ ਕਾਫੀ ਵਿਚਾਰੇ ਆਪ ਹੀ ਲੱਗੇ ਨੇ, ਨਾ ਕਿ ਇਹ ਦਿਹਾੜੀ ਮਜ਼ਦੂਰੀ ਨੂੰ ਯਾਨੀ ਕਿ ਇਕੱਠਾ ਕਿਸੇ ਨੂੰ ਲਿਆ ਕੇ ਇਹਨੂੰ ਠੀਕ ਕਰਾ ਸਕਦੇ ਨੇ, ਖੁਦ ਹੀ ਲੱਗੇ ਪਏ ਨੇ ਇਹਨੂੰ ਠੀਕ ਕਰਨ ਵਾਸਤੇ। ਸਮਾਨ ਨੂੰ ਮਲਬੇ ਨੂੰ ਚੱਕਿਆ ਜਾ ਰਿਹਾ। ਮੈਂ Dainik Savera ਤੋਂ ਤੁਹਾਡੇ ਨਾਲ ਮਹਿਮੂਦ, Barnala.